ਪਤੀ ਪਤਨੀ ਨੇ ਸਾਥੀਆਂ ਨਾਲ ਮਿਲ ਕੇ ਕਿਸੇ ਵੱਡੀ ਵਾਰਦਾਤ ਨੂੰ ਦੇਣਾ ਸੀ ਅੰਜਾਮ ਨਜਾਇਜ਼ ਅਸਲੇ ਸਮੇਤ 5 ਨੂੰ ਕੀਤਾ ਗਿਆ ਗਿਰਫਤਾਰ ਮਾਮਲਾ ਬੀਤੀ ਕੱਲ ਭਗਤਾ ਭਾਈ ਕਾ ਵਿਖੇ ਇੱਕ ਨਵ ਵਿਆਤਾ ਲੜਕੀ ਦੇ ਪੱਟ ਦੇ ਵਿੱਚ ਲੱਗੀ ਗੋਲੀ ਦਾ ਇਨ੍ਹਾਂ ਵੱਲੋਂ ਬੜੀ ਹੀ ਛਤਰਤਾਲ ਦੇ ਨਾਲ ਪੁਲਿਸ ਨੂੰ ਵੀ ਗਮਰਾ ਕੀਤਾ ਗਿਆ ਅਤੇ ਇਹਨਾਂ ਦੇ ਕੋਲ ਨਜਾਇਜ਼ ਅਸਲਾ ਸੀ ਤੇ ਇਹਨਾਂ ਵੱਲੋਂ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇਸ ਆਪਣਾ પતિ ਪਤਨੀ ਵੱਲੋਂ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਇਹਨਾਂ ਵੱਲੋਂ ਜਦ ਇਹ ਅਸਲੇ ਜਿਹੜੇ ਨਜਾਇਜ਼ ਅਸਲੇ ਇਹਨਾਂ ਦੇ ਕੋਲ ਸੀ ਤਾਂ ਜਦ ਇਹ ਕਿਸੇ ਵਿਅਕਤੀ ਨੂੰ ਅੱਗੇ ਡਿਲੀਵਰ ਕਰਨ ਦੇ ਲਈ ਜਾ ਰਹੇ ਸਨ ਤਾਂ ਅਚਾਨਕ ਉਸ ਦੇ ਵਿੱਚ ਫਾਇਰ ਹੋ ਜਾਂਦਾ ਹੈ ਤੇ ਇਹ ਇੱਕ ਇਹ ਫਾਇਰ ਹੈ ਜਿਹੜਾ ਇੱਕ ਲੜਕੀ ਜੋ ਇਹਨਾਂ ਦੇ ਸਾਥੀ ਸੀ ਉਹਦੇ ਪੱਟ ਦੇ ਵਿੱਚ ਲੱਗ ਜਾਂਦਾ ਹੈ ਤਾ ਇਹਨਾਂ ਵੱਲੋਂ ਇਸ ਵਾਰਦਾਤ ਨੂੰ ਆਪਣਾ ਕਮਾਉਣ ਦੇ ਲਈ ਪੁਲਸ ਨੂੰ ਵੀ ਆਪਣਾ ਚੱਕਰ ਦੇ ਵਿੱਚ ਪਾਇਆ ਗਿਆ ਕਿ ਕੁਝ ਵਿਅਕਤੀ ਆਏ ਆ ਤੇ ਇਹਨਾਂ ਦੇ ਉੱਤੇ ਹਮਲਾ ਕਰਕੇ ਉੱਥੋਂ ਫਰਾਰ ਹੋ ਗਏ ਲੇਕਿਨ ਉਹਨਾਂ ਦੀ ਕਿਸ ਤਰ੍ਹਾਂ ਦੀ ਕੋਈ ਪਛਾਣ ਨਹੀਂ ਹੋਈ ਤਾਂ ਪੁਲਸ ਨੇ ਬੜੇ ਹੀ ਮਸਤੈਦਿ ਦੀ ਨਾਲ ਇਸ ਮਾਮਲੇ ਨੂੰ ਟ੍ਰੇਸ ਕੀਤਾ ਗਿਆ ਅਤੇ ਇਹਨਾਂ ਦੇ ਕੋਲੋਂ ਜੋ ਨਜਾਇਜ਼ ਅਸਲਾ ਸੀ ਉਹ ਵੀ ਬਰਾਮਦ ਕਰਵਾਇਆ ਗਿਆ ਐਸਬੀ ਸਿਟੀ ਅੱਜ ਆਪ ਨਰਿੰਦਰ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਉਨਾ ਕਿਹਾ ਕਿ ਜੋ ਇਹਨਾਂ ਦੇ ਕੋਲ ਨਜਾਇਜ਼ ਅਸਲਾ ਸੀ ਜਿਸ ਦੇ ਨਾਲ ਇਹਨਾਂ ਵੱਲੋਂ ਕਿਸੇ ਵੱਡੀ ਵਾਰਤਾ ਨੂੰ ਅੰਜਾਮ ਦੇਣਾ ਸੀ ਉਹ ਵੀ ਇਹਨਾਂ ਵੱਲੋਂ ਆਪਣਾ ਵੀ ਆਪਣਾ ਇਹ ਇਹ ਇਹਨਾਂ ਦੇ ਕੋਲ ਬ੍ਰਾਉਂਡ ਕਰਵਾ ਲਿਆ ਗਿਆ ਅਤੇ ਹੁਣ ਜਿਹੜੇ ਇਹ ਚਾਰ ਵਿਅਕਤੀ ਸਨ ਇਹਨਾਂ ਦੇ ਇਹਨਾਂ ਨੂੰ ਆਪਣਾ ਗ੍ਰਿਫਤਾਰ ਕੀਤਾ ਗਿਆ ਤੇ ਜੋ ਇਹ ਔਰਤ ਆਪਣੇ ਜਿਹਦੇ ਆਪਣਾ ਪੱਟ ਦੇ ਵੀ ਗੋਲੀ ਲੱਗੀ ਸੀਗੀ ਉਹ ਵੀ ਇਹਨਾਂ ਦੀ ਕਸਟਡੀ ਦੇ ਵਿੱਚ ਆ ਉਹ ਵੀ ਸਿਵਲ ਹਸਪਤਾਲ ਵਿੱਚ ਜਿਹੜੇ ਇਲਾਜ ਆ ਲੇਕਿਨ ਉਹਦੇ ਉੱਤੇ ਹੀ ਫੋਰਸ ਇਹਨਾਂ ਵੱਲੋਂ ਲਗਾ ਦਿੱਤੇਗੇ ਦੱਸ ਦੀ ਕਿ ਇਹਨਾਂ ਨੇ ਇੱਕ ਬੜੀ-ਬਡੀ ਕਹਾਣੀ ਬਣਾਏ ਸੀ ਪੁਲਿਸ ਨੂੰ ਵੀ ਮੂਰਖ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਲੇਕਿਨ ਪੁਲਿਸ ਨੇ ਮਸਤੀਦੀ ਦਿਖਾਉਂਦੇ ਹੋਏ ਇਹਨਾਂ ਪੰਜਾਂ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕਰ ਲਿਆ ਹੈ ਸਹੀ ਸੜ ਕਾਂਡ ਹੋਇਆ ਸੀ ਕੀ ਆ ਪੂਰਾ ਮਾਮਲਾ ਕਿ ਕੀ ਉਹ ਸਖੋਂ ਦੇ ਸਾਹਮਣੇ ਆਇਆ ਕਰੀਏਗਾ ਕੱਲ ਮਿਤੀ 21 ਤਰੀਕ ਨੂੰ ਸਾਨੂੰ ਇੱਕ ਇਨਫਰਮੇਸ਼ਨ ਮਿਲੀ ਸੀ ਕਿ ਫਕਤਾ ਭਾਈ ਕਾ ਤਾਣਾ ਬੰਡੇ ਦੇ ਵਿੱਚ ਇੱਕ ਲੜਕੀ ਹਰਪ੍ਰੀਤ ਕੌਰ ਦੇ ਲੱਤ ਦੇ ਵਿੱਚ ਇੱਕ ਫਾਇਰ ਲੱਗਿਆ ਸੀਗਾ ਇਸ ਨੂੰ ਪਹਿਲਾਂ ਸਿਵਲ ਹਸਪੀਟਲ ਭਗਤਾ ਭਾਈ ਘਰ ਦਾਖਲ ਕੀਤਾ ਗਿਆ ਸੀਗਾ ਉਤੋਂ ਸਿਵਲ ਹਸਪੀਟਲ ਬਠਿੰਡਾ ਵਾਸਤੇ ਰੈਫਰ ਕੀਤਾ ਗਿਆ ਸੀਗਾ ਸਿਵਲ ਹਸਪੀਟਲ ਬਠਿੰਡਾ ਦੇਖੇ ਜਦੋਂ ਸਾਡੀ ਪੁਲਿਸ ਪਾਰਟੀ ਨੇ ਉੱਥੇ ਪਹੁੰਚੀ ਤਾਂ ਹਰਪ੍ਰੀਤ कौर ਜਿਹੜੀ ਸੀਗੀ ਉਹਦੇ ਲਾਪਤੇ ਵਿੱਚ ਫਾਇਰ ਲੱਗਿਆ ਆਇਆ ਸੀਗਾ ਤੇ ਉਹਦੇ ਹਸਬੰਦ ਅਰਸ਼ਦੀਪ ਸਿੰਘ ਜਿਹੜਾ ਸੀਗੀ ਉਹਨੂੰ ਲੈ ਕੇ ਆਏ ਸੀਗਾ ਹਸਪੀਟਲ ਦੇ ਵਿੱਚ ਜਦੋਂ ਉਹਨਾਂ ਕੋਲੋਂ ਅਸੀਂ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਦੱਸਿਆ ਵੀ ਜਿਹੜੇ ਦਾਣਾ ਮੰਡੀ ਦੇ ਵਿੱਚ ਸੀ ਆਏ ਸੀਗੇ ਦੋਵੇਂ ਮੀਅ ਮੇਰੇ ਸੈਰ ਕਰ ਰਹੇ ਸੀਗੇ ਤਾਂ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਦੋ ਵਿਅਕਤੀ ਆਉ ਜਿਨ੍ਹਾਂ ਨੇ ਸਾਨੂੰ ਜਿਹੜਾ ਹੈਗਾ ਪਿੱਛੋਂ ਆ ਕੇ ਫਾਇਰ ਕੀਤਾ ਫਾਇਰ ਕਰਨ ਤੋਂ ਬਾਅਦ ਜਿਹੜੇ ਇਹ ਸਪਲੈਂਡਰ ਮੋਟਰਸਾਈਕਲ ਤੇ ਸੀਗੀ ਜਿਹਦੀ ਨੰਬਰ ਪਲੇਟ ਨਹੀਂ ਲੱਗੀ ਹੋਈ ਸੀਗੀ ਤੇ ਇਹ ਦੋਵੇਂ ਬੰਦੇ ਜਿਹੜੇ ਸੀਗੇ ਉਹਨਾਂ ਦੇ ਮੂੰਹ ਟਕੇ ਹੋਏ ਸੀਗੇ ਤੇ ਫਾਇਰ ਕਰਨ ਤੋਂ ਬਾਅਦ ਉਹ ਦਾਣਾ ਮੰਡੀ ਦੇ ਵਿੱਚੋਂ ਫਰਾਰ ਹੋ ਗਏ ਸੀਗੇ ਸੋ ਇਸ ਮਾਮਲੇ ਨੂੰ ਬੜੀ ਗੰਭੀਰਤਾ ਨਾਲ ਲੈਂਦਾ ਹੈ ਮਾਨਯੋਗ ਐਸਐਸਪੀ ਸਾਹਿਬ ਵਟਿੰਡਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ ਜਿਨ੍ਹਾਂ ਦੀ ਟੀਮਾਂ ਦੀ ਅਗਵਾਈ ਡੀਐਸਪੀ ਡੀ ਸ਼੍ਰੀ ਮਨਜੀਤ ਸਿੰਘ ਜੀ ਕਰ ਰਹੇ ਸੀਗੇ ਜਿਹਦੇ ਵਿੱਚ ਸੀਆਈਏ 1 ਸੀਆਈਏ 2 ਤੇ ਐਸਐਚਓ ਬਿਆਲਪੁਰਾ ਜਿਹੜੇ ਸੀਗੇ ਉਹਨਾਂ ਦੀ ਵ ਤਾਂ ਇਹਦੇ ਵਿੱਚੋਂ ਇੱਕ ਬੜੀ ਇੰਟਰਸਟਿੰਗ ਗੱਲ ਨਿਕਲ ਕੇ ਸਾਹਮਣੇ ਆਈ ਕਿ ਇਹ ਜਿਹੜਾ ਅਰਸ਼ਦੀਪ ਸਿੰਘ ਹੈ ਤੇ ਇੱਕ ਇਹਦਾ ਦੋਸਤ ਸੁਪਚੈਨ ਸਿੰਘ ਇਹ ਦੋਵੇਂ ਜਿਹੜੇ ਬੰਦੇ ਸੀਗੇ ਇਹਨਾਂ ਦੇ ਕੋਲ ਨਜਾਇਜ਼ ਵੈਪਨ ਸੀਗੇ 2-32 ਬੋਰ ਤੇ ਨਾਲ ਚਾਰ ਜਿੰਦਾ ਕਾਰਤੋ ਸੀਗੇ ਇਹਨਾਂ ਨੇ ਆਪਣੇ ਦੋ ਦੋਸਤਾਂ ਦੇ ਨਾਲ ਤਾਲਮਲ ਕੀਤਾ ਸੀਗਾ ਜਿਨ੍ਹਾਂ ਦੇ ਨਾਲ ਸੰਦੀਪ ਸਿੰਘ ਤੇ ਤੈਲ ਸਿੰਘ ਹੈ ਇਹਨਾਂ ਨੇ ਉਹਨਾਂ ਨਾਲ ਗੱਲ ਕੀਤੀ ਵੀ ਜਿਹੜੇ ਸਾਡੇ ਕੋਲੋਂ ਦੋ ਅਸਲੇ ਹੈਗੇ ਆ ਇਹ ਉਹਨਾਂ ਨੇ ਅਗੇ ਡਿਲੀਵਰ ਕਰਨੇ ਸੀਗੇ ਸੰਦੀਪ ਤੇ ਤੈਲ ਨੂੰ ਇਹ ਦੋਵੇਂ ਬੰਦੇ ਜਦੋਂ ਇੱਥੇ ਘਰ ਦੇ ਵਿੱਚੋਂ ਨਿਕਲੇ ਤਾਂ ਇਹਨਾਂ ਨੇ ਕਿਹਾ ਵੀ ਸਾਡੇ ਉੱਪਰ ਕਿਸੇ ਨੂੰ ਸ਼ੱਕ ਨਾ ਹੋ ਜਾਏ ਤਾਂ ਇਹਨਾਂ ਨੇ ਆਪਣੇ ਘਰ ਵਾਲੀ ਨੂੰ ਕਿਹਾ ਵੀ ਅਰਸ਼ਪ੍ਰੀ ਜਿਹੜੀ ਹਰਪ੍ਰੀਤ ਕੌਰ ਹੈਗੀ ਉਹਨੂੰ ਵੀ ਨਾਲ ਲੈ ਲਿਆ ਤਾਂ ਕਿ ਜਿਹੜਾ ਹੈਗਾ ਕਿਸੇ ਨੂੰ ਕਿਸੇ ਤਰ੍ਹਾਂ ਦਾ ਸ਼ੱਕ ਨਾ ਹੋ ਜਾਏ ਵੀ ਇਹਨਾਂ ਕੋਲ ਕੋਈ ਵੈਪਨ ਹੈਗਾ ਸੋ ਤਿੰਨੇ ਜਿਹੜੇ ਹੈਗੇ ਉਹ ਤੋਂ ਦਾਣਾ ਮੰਡੀ ਘਰ ਤੋਂ ਚੱਲ ਕੇ ਦਾਣਾ ਮੰਡੀ ਪਹੁੰਚ ਜਾਂਦੇ ਆ ਉੱਥੇ ਜਦੋਂ ਇਹ ਵੇਟ ਕਰ ਰਹੇ ਸੀਗੇ ਸੰਦੀਪ ਤੇ ਟਹਿਲਦੀ ਤਾਂ ਇਹ ਜਿਹੜੀ ਅਚਾਨਕ ਜਿਹੜਾ ਸੁਖਚੈਨ ਦੇ ਕੋਲ ਇੱਕ ਬੱਤੀਪੁਰ ਵੈਪਨ ਸੀਗਾ ਉਹਦੇ ਵਿੱਚੋਂ ਫਾਇਰ ਹੋ ਗਿਆ ਫਾਇਰ ਜਿਹੜਾ ਸੀਗਾ ਉਹ ਲੜਕੀ ਦੇ ਲੱਤ ਤੇ ਲੱਗ ਗਿਆ ਧਰਤੀ ਦੇ ਹੱਥ ਲੱਗਣ ਤੋਂ ਬਾਅਦ ਫਿਰ ਜਦੋਂ ਇਹਨਾਂ ਨੇ ਸਭ ਤੋਂ ਪਹਿਲਾਂ ਉੱਥੋਂ ਦਾਣਾ ਮੰਡੀ ਤੋਂ ਘਰ ਚਲੇ ਜਾਂਦੇ ਆ ਘਰੇ ਜਾਣ ਤੋਂ ਬਾਅਦ ਫਿਰ ਇਹਨਾਂ ਨੇ ਉੱਥੇ ਬੈਠ ਕੇ ਸਟੋਰੀ ਬਣਾਈ ਵੀ ਜਿਹੜੀ ਇਦਾਂ ਦੇ ਕਰਕੇ ਆਪਾਂ ਇਹ ਸਟੋਰੀ ਦੱਸਾਂਗੇ ਵੀ ਸਾਡੇ ਉੱਤੇ ਦੋ ਵਿਅਕਤੀ ਜਿਹੜੇ ਆ ਕੇ ਫਾਇਰ ਕਰਕੇ ਚਲੇ ਗਏ ਤੇ ਇਹ ਜਿਹੜੀ ਹੈਗੀ ਕਹਾਣੀ ਨੂੰ ਇਹਨਾਂ ਨੇ ਉੱਥੇ ਬਦਲਣ ਦੀ ਕੋਸ਼ਿਸ਼ ਕੀਤੀ ਕਿਉਂਕਿ ਵਪਨ ਜਿਹੜੇ ਸੀਗੇ ਨਜਾਇਜ਼ ਸੀਗੇ ਤੇ ਨਜਾਇਜ਼ ਵਪਨ ਦੇ ਫੜੇ ਜਾਣ ਦਾ ਡਰ ਤੋਂ ਜਿਹੜਾ ਹੈਗਾ ਇਹਨਾਂ ਨੇ ਸਟੋਰੀ ਨੂੰ ਟਰਵਿਸਟ ਕਰ ਲਿਆ ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੂੰ ਵੀ ਗੁੰਮਰਾਹ ਕੀਤਾ ਤੇ ਸਾਡੀ ਇਨਵੈਸਟੀਗੇਸ਼ਨ ਨੂੰ ਜਿਹੜੀ ਹੈਗੀ ਇਹਨਾਂ ਨੇ ਬਿਲਕੁਲ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਪਰ ਸਾਡੀ ਪੁਲਿਸ ਪਾਰਟੀ ਵੱਲੋਂ ਬਿਲਕੁਲ ਇਹਦੇ ਵਿੱਚ ਨਿਮਸਤਿ ਦੀ ਇਹਨਾਂ ਦਾ ਕੰਮ ਕਰਦੇ ਆ ਇਹਨਾਂ ਦੇ ਜਿਹੜੇ ਸਟੋਰੀ ਸੀ ਉਹਨੂੰ ਬੇਨਕਾਬ ਕੀਤਾ ਤੇ ਇਹਦੇ ਵਿੱਚ ਜਿਹੜੇ ਅਸੀਂ 5 ਦੋਸ਼ੀ ਇਨਵੋਲ ਸੀਗੇ ਸੁਖਚੈਨ ਅਰਸ਼ਦੀਪ ਹਰਪ੍ਰੀਤ ਕੌਰ ਤੇ ਤਹਿਲ ਸਿੰਘ ਤੇ ਸੰਦੀਪ ਸਿੰਘ ਇਹਨਾਂ ਪੰਜਾਂ ਦੀ ਪਛਾਣ ਹੋ ਗਈ ਜਿਹਦੇ ਵਿੱਚੋਂ ਸਾਡੇ ਅਰਸ਼ਦੀਪ ਸਿੰਘ ਤਹਿਲ ਸਿੰਘ ਸੰਦੀਪ ਤੇ ਸੁਖਚੈਨ ਇਹਨਾਂ ਚਾਰਾਂ ਨੂੰ ਸਾਡੀ ਪੁਲਿਸ ਪਾਰਟੀ ਨੇ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਇਹ ਸਾਡੀ ਪੁਲਿਸ ਕਸਟਡੀ ਦੇ ਵਿੱਚ ਹੈਗੇ ਆ ਜਿਹੜੀ ਹਰਪ੍ਰੀਤ ਕੌਰ ਹੈਗੀ ਹੈ ਇਹਦੇ ਫਾਇਰ ਆਰਮ ਇੰਜਰੀ ਹੋਣ ਕਰਕੇ ਸਿਵਲ ਹਸਪੀਟਲ ਦੇ ਵਿੱਚ ਇਹ ਐਡਮਿਟ ਹੈਗੀ ਹੈ ਜਿਹਦੇ ਉੱਪਰ ਸਾਡੀ ਜਿਹੜੀ ਪੁਲਿਸ ਕਾਰਦ ਲੱਗੀ ਹੋਈ ਹੈ ਉੱਥੇ ਜਦੋਂ ਇਲਾਜ ਕੰਪਲੀਟ ਹੋਣ ਤੋਂ ਬਾਅਦ ਇਹਦੀ ਵੀ ਜਿਹੜੀ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰੀ ਕੀਤੀ ਜਾਊਗੀ ਮੋਰਦੀ ਪੁਸ਼ਕੇਸ ਦੇ ਵਿੱਚ ਇਹੀ ਆਇਆ ਵੀ ਇਹ ਦੋੜੇ ਵੈਪਨ ਸੀਗੇ ਇਹਨਾਂ ਨੇ ਅੱਗੇ ਡਿਲੀਵਰ ਕਰਨੇ ਸੀਗੇ ਉਸ ਵੈਪਨ ਦੇ ਨਾਲ ਇਹਨਾਂ ਨੇ ਕਿਸੇ ਵਾਰਦਾਤ ਦਾ ਅੰਜਾਮ ਦੇਣਾ ਸੀਗਾ ਜਦੋਂ ਫਾਇਰ ਹੋਣ ਤੋਂ ਬਾਅਦ ਇਹ ਡਰ ਗਏ ਤੇ ਫਿਰ ਇਹਨਾਂ ਨੇ ਹਰਪ੍ਰੀਤ ਕੌਰ ਨੇ ਤੇ ਆਪਣੇ ਘਰ ਵਾਲੇ ਨਾਲ ਮਿਲ ਕੇ ਇਹਨਾਂ ਨੇ ਝੂਠੀ ਮਨਘੜਤ ਕਹਾਣੀ ਬਣਾ ਕੇ ਜਿਹੜਾ ਐਡਮਿਟ ਹੋਇਆ ਤੇ ਸਾਡੀ ਇਨਵੈਸਟੀਗੇਸ਼ਨ ਨੂੰ ਗਮਰਾਹ ਕਰਨ ਦੀ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਪਰ ਡੀਐਸਪੀ ਡੀਵੀ ਗੁਆਇਡ ਦੇ ਵਿੱਚ ਸਾਰੇ ਟੀਮਾਂ ਵੱਲੋਂ ਮੁਸਤਕਬਿਲ ਨਾਲ ਕੰਮ ਕਰਦੇ ਹੋਏ ਇਹਨੂੰ ਬੇਨਕਾਬ ਕਰਕੇ ਇਹਨਾਂ ਨੂੰ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਨੇ ਇੱਕ ਦੋਸ਼ੀ ਜਿਹੜੀ ਹੈਗੀ ਹਰਪ੍ਰੀਤ ਕੌਰ ਉਹ ਹਸਪੀਟਲ ਦੇ ਵਿੱਚ ਐਡਮਿਟ ਹੈ ਇਹਦੇ ਵਿੱਚ ਇੱਕ ਚੀਜ਼ ਨਵੀਂ ਹੋਰ ਨਿਕਲ ਕੇ ਸਾਹਮਣੇ ਆਈ ਵੀ ਲੜਕੀ ਜਿਹੜੀ ਹਰਪ੍ਰੀਤ ਕੌਰ ਹੈ ਜਿਰਪੁਰ ਵੀ ਰ ਤੇ ਇਹ ਇਹ ਵੀ ਜਿਹੜੀ ਉਮਰ ਹੈਗੀ ਹੈ ਉਹ ਵੀ ਇਹਨੇ ਸਾਨੂੰ ਜਿਹੜੀ ਸੀਗੀ 21 ਸਾਲ ਦੀ ਦੱਸਿਆ ਸੀਗਾ ਬਟ ਘਰ ਵਾਲਿਆਂ ਨੇ ਜਿਹੜਾ ਹੈਗਾ ਇਹਦੇ ਤੇ ਮੁਕਦਮਾ ਦਰਜ ਕਰਾਇਆ ਵੀ ਘਰ ਵਾਲੇ ਚੋਗੀਗੇ ਉੱਥੇ ਨਿਕਲ ਕੇ ਆਈ ਸੀਗੀ ਅਰਸ਼ਦੀਪ ਸਿੰਘ ਦੇ ਨਾਲ ਕਿ ਉਹ ਇਹਨਾਂ ਨੇ ਕਿਹਾ ਵੀ ਅਰਸ਼ਦੀਪ ਸਿੰਘ ਦੇ ਨਾਲ ਵਿਆਹੀ ਹੋਈ ਹੈ ਬਟ ਉਹਦੇ ਨਾਲ ਮੈਰਿਜ ਨਹੀਂ ਸੀਗੀ ਇਹਦੇ ਵਿੱਚ ਵਿੱਚ ਉਹਨਾਂ ਨੇ 112 ਨੰਬਰ ਮੁਕਦਮਾ ਵੀ ਜਿਹੜਾ ਹੈਗਾ ਇਹਦੇ ਖਿਲਾਫ ਦਰਜ ਕਰਾਇਆ ਹੋਇਆ ਬਟ ਉਹ ਮੁਕਦਮਾ ਉਹਨਾਂ ਨੇ ਪਵਨ ਕੁਮਾਰ ਦੇ ਨਾਮ ਤੇ ਕਿਸੇ ਬੰਦੇ ਦੇ ਦਰਜ ਕਰਾਇਆ ਹੈ ਕਿ ਉਹਨਾਂ ਨੇ ਉਹਨਾਂ ਨੇ ਸ਼ੱਕ ਸੀਗਾ ਕਿ ਜਿਹੜੀ ਸਾਡੀ ਲੜਕੀ ਨੂੰ ਪਵਨ ਕੁਮਾਰ ਜਿਹੜਾ ਭਜਾ ਕੇ ਲੈ ਗਿਆ ਬਟ ਇਹ ਇਨਵੈਸਟੀਗੇਸ਼ਨ ਦੇ ਵਿੱਚ ਸਾਰੀ ਜਿਹੜੀ ਇਹ ਤੀਜਾ ਬੇਨਕਾਬ ਹੋ ਜਾਂਦੇ ਨੇ ਵੀ ਇਹਦੇ ਵਿੱਚ ਜਿਹੜੇ ਚਾਰ ਦੋਸ਼ੀ ਸੀ ਉਹਨਾਂ ਨੂੰ ਗ੍ਰਿਫਤਾਰ ਕਰ ਲਏ ਨੇ ਇਹ ਲੜਕੀ ਜਿਹੜੀ ਹੈਗੀ ਐਡਮਿਟ ਹੈ ਇਹਦੇ ਖਿਲਾਫ ਜਿਹੜੀ ਇਹ ਬੰਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਊਗੀ ਇਹ ਫੈਸਲਾ ਲੈ ਕੇ ਕਿੱਥੋਂ ਆਇਆ ਸੀ ਇਥੋਂ ਦਾ ਇਹ ਚਾਰ ਜਿਹੜੇ ਦੋਸ਼ੀ ਨੇ ਅਸਲਾ ਦੋ ਜਿਹੜੇ ਦੇ ਅਸ਼ਦੀਪ ਤੇ ਸੁਖਚੈਨ ਇਹਨਾਂ ਦੋਨਾਂ ਕੋਲੋਂ ਹਸਲਾ ਸੀਗਾ ਇਹਨਾਂ ਨੇ ਸਾਡੀ ਪੁਸ਼ਕਿਸ਼ ਦੇ ਵਿੱਚ ਦੱਸਿਆ ਵੀ ਇਹ ਜਿਹੜੇ ਹਸਲੇ ਸੀਗੇ ਇਹਨਾਂ ਨੇ ਬਾਹਰੋਂ ਕਿਸੇ ਬੰਦੇ ਤੋਂ ਮنگਾਏ ਸੀਗੇ ਉਹ ਪੁਸ਼ਕਿਸ਼ ਦੇ ਵਿੱਚ ਇਹਨਾਂ ਨੇ ਇੱਕ ਬੰਦੇ ਦੇ ਬਾਰੇ ਸਾਨੂੰ ਦੱਸਿਆ ਉਹਦੇ ਬਾਰੇ ਸੀ ਉਹ ਪ੍ਰਤੀਸਦੀਕ ਕਰ ਰਹੇ ਆ ਕਿਉਂਕਿ ਉਹਦੇ ਬਾਰੇ ਡਰੈਸ ਪ੍ਰੋਪਰ ਨਹੀਂ ਦਿੱਤਾ ਉਹਨੂੰ ਤਸਦੀਕ ਕਰਕੇ ਫਿਰ ਜਿਹੜੀ ਇਨਵੈਸਟੀਗੇਸ਼ਨ ਸਾਡੀ ਉਸ ਹਰ ਪੀ ਦਾ ਕਿੰਨਾ ਕਰੋਲਾ ਇਹ ਡਿਫੀਨਿਟਲੀ ਇਨਵੋਲਵ ਹੈਗੀ ਹੈ ਜਦੋਂ ਕੱਲ ਵੀ ਮੀਡੀਆ ਵਾਲੇ ਤੁਸੀਂ ਵੀ ਸਾਰੇ ਉੱਤੇ ਜਦੋਂ ਗਏ ਸੀਗੇ ਤਾਂ ਉਹਨਾਂ ਨੇ ਤੁਹਾਡੇ ਸਾਹਮਣੇ ਬਾਈਟ ਦਿੱਤੀ ਸੀ ਕਿ ਕਿ ਮੋਟਰਸਾਈਕਲ ਸਵਾਰ ਵਿਅਕਤੀ ਜਿਹੜੇ ਦੋ ਮੈਨੂੰ ਗੋਲੀ ਮਾਰ ਕੇ ਗਏ ਆ ਉਹਦੀ ਜਿਹੜੀ ਮੀਡੀਆ ਦੀ ਫੁਟੇਜ ਹੈਗੀ ਆ ਜਾਂ ਵੀਡੀਓ ਜਿਹੜੀ ਬਾਈਟ ਦੀ ਫੁਟੇਜ ਵੀ ਤੁਹਾਡੇ ਕੋਲ ਸਾਰਿਆਂ ਕੋਲ ਮੌਜੂਦ ਹੈ ਤੇ ਜਦੋਂ ਸਾਡੀ ਪੁਲਿਸ ਪਾਰਟੀ ਨੇ ਵੀ ਫੋਨ ਤੇ ਉਹਨਾਂ ਨਾਲ ਗੱਲ ਕੀਤੀ ਤੇ ਇਹਨਾਂ ਨੇ ਪਹਿਲੀ ਇਹੀ ਦੱਸਿਆ ਸੀ ਵੀ ਜਿਹੜੇ ਦੋ ਮੋਟਰਸਾਈਕਲ ਸਵਾਰ ਵਿਅਕਤੀ ਸੀਗੇ ਤੇ ਉਹਨਾਂ ਨੇ ਜਿਹੜਾ ਹੈਗਾ ਮੇਰੇ ਫਾਇਰ ਕੀਤਾ ਸੋ ਇਸ ਕਰਕੇ ਜਦੋਂ ਇਸ ਸਟੋਰੀ ਤੋਂ ਬਾਅਦ ਜਿਹੜੀ ਬੜੀ ਸਨਸਨੀ ਖੇਡ ਬਣ ਗਿਆ ਸੀ ਵੀ ਇੱਕ ਦਿਨ ਦਿਹਾੜੇ ਜਿਹੜੀ 9 10 ਵਜੇ ਤਕਰੀਬੇ ਦਾਣਾ ਮੰਡੀ ਦੇ ਵਿੱਚ ਦੋ ਬੰਦੇ ਫਾਇਰ ਕਰਕੇ ਗਏ ਨੇ ਸੋ ਇੱਕ ਬੜਾ ਰੂਮਰ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ ਸਰ ਜਿਹੜੇ ਹੋਟੇ ਦੋ ਮੋਟਰਸਾਈਕਲ ਸਵਾਰ ਸੀ ਇਹ ਕਿੱਥੇ ਦੇ ਨਾਲੇ ਨੇ ਇਹ ਜਿਹੜੇ ਦੋ ਬੰਦੇ ਹੈਗੇ ਆ ਇਹ ਇਹ ਸਾਰੇ ਦੋ ਬੰਦੇ ਜਿਹੜੇ ਅਰਸ਼ਦੀਪ ਤੇ ਸੁਖਜੈਨ ਭਗਤਾਪਾਈ ਘਰ ਰਹਿਣ ਵਾਲੇ ਨੇ ਤੀਸਰਾ ਬੰਦਾ ਸੰਦੀਪ ਸਿੰਘ ਜਿਹੜੇ ਵੀ ਭਗਤਾਪਾਈ ਘਰ ਰਹਿਣ ਵਾਲਾ ਟੈਲ ਸਿੰਘ ਜਿਹੜਾ ਹੈ ਸੁਖਨੰਦ ਰਹਿਣ ਵਾਲਾ ਜਿਹੜੀ ਅ ਡਿਫਿਕਲ ਕਰ ਰਹੇ ਹੋ ਜੀ ਇਹਦਾ ਛੁੱਕੜ ਕੀ ਹੈ ਕਿਉਂਕਿ ਜਿਸ ਤਰ੍ਹਾਂ ਕੁਝ ਵੈਪਨ ਹੁੰਦੇ ਲੈਂਡਰੇਡ ਦੀ ਗੱਲ ਕਰ ਰਹੇ ਹੋਗੇ ਐਸਾ ਮਤਲਬ ਇਹ ਕ੍ਰਿਮੀਨਲ ਟਾਈਪ ਬੰਦਾ ਹੈ ਡੈਫੀਨਿਟਲੀ ਇਹਨਾਂ ਜਿਹੜੇ ਇਹਨਾਂ ਨੇ ਦੋ ਵੈਪਨ ਹੈਗੇ ਸੀਗੇ 32 ਪਰ ਦੋਨੋਂ ਨਾਜਾਇਜ਼ ਵੈਪਨ ਨੇ ਦੇਸੀ ਵੈਪਨ ਨੇ ਨਾਲ ਇਹਨਾਂ ਕੋ ਚਾਰ ਦਿੰਦਾ ਕਾਰ ਤੋਂ ਸੀਗੇ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਇਹਨਾਂ ਨੇ ਸੰਦੀਪ ਤੇ ਟੈਲ ਦੇ ਨਾਲ ਮਿਲ ਕੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਸੋ ਉਹਦੀ ਸਾਰੀ ਪਲੈਨਿੰਗ ਵਾਸਤੇ ਸਾਰੇ ਇਕੱਠੇ ਹੋਏ ਸੀਗੇ ਕਿ ਸਾਡੇ ਉੱਪਰ ਕਿਸੇ ਨੂੰ ਸ਼ੱਕ ਨਾ ਹੋ ਜਾਏ ਇਸੇ ਕਰਕੇ ਇਹ ਲੜਕੀ ਨੂੰ ਜਿਹੜਾ ਹੈਗਾ ਉਹਦੇ ਨਾਲ ਲੈ ਕੇ ਚਲੇ ਗਏ ਤੇ ਇਹਦੇ ਜਿਹੜੀ ਹੈਗੀ ਹੈ ਕਿ ਹਰਪ੍ਰੀਤ ਕੌਰ ਨਾਲ ਇਹਨੇ ਮੈਰਿਜ ਕਰਾਈ ਹੋਈ ਹੈ ਅਰਸ਼ਦੀਪ ਸਿੰਘ ਦੀ ਮੈਰਿਜ ਹੋਈ ਹੋਈ ਹੈ ਤੇ ਇਹ ਹਰਪ੍ਰੀਤ ਕੌਰ ਨੂੰ ਆਪਣੇ ਨਾਲ ਲੈ ਕੇ ਉੱਥੇ ਚਲੇ ਗਿਆ ਸੀਗਾ ਤੇ ਇਹਨੇ ਮਤਲਬ ਉੱਥੇ ਜਿਹੜਾ ਪਲਾਨਿੰਗ ਦੇ ਵਿੱਚ ਜਿਹੜਾ ਸੁਖਚੈਨ ਹੈ ਇਹਦੇ ਕੋਲੋਂ ਫਾਇਰ ਹੋ ਗਿਆ ਜਿਹੜਾ ਕਿ ਹਰਪ੍ਰੀਤ ਕੌਰ ਦੇ ਨਾਲ ਗਿਆ ਸੀ ਟਾਰਗੇਟਿੰਗ ਪਲਾਨ ਸੀ ਫੇ ਸਾਡੀ ਇਨਵੈਸਟੀਗੇਸ਼ਨ ਇਹਦੇ ਵਿੱਚ ਜੀ ਇੰਟਰੋਗੇਸ਼ਨ ਕਰ ਰਹੇ ਆ ਇਹਨਾਂ ਦੇ ਪੁਲਿਸ ਰਿਮਾਂਡ ਲੈ ਕੇ ਫਰਦਰ ਕਰਾਂਗੇ ਕਿ ਕਿਸ ਸਪੈਸੀਫਿਕ ਟਾਰਗੇਟ ਵਾਸਤੇ ਇਹਨਾਂ ਨੇ ਵੈਪਨ ਯੂਜ਼ ਕਰਨੇ ਸੀ ਹਰ ਇੱਕ ਪਹਿਲੇ ਕੋਈ ਪਛਾਣ ਹੈਗਾ ਜੀ ਇਹਨਾਂ ਦੇ ਉੱਪਰ ਪਹਿਲੇ ਕਿਸੇ ਦੇ ਉੱਪਰ ਕੋਈ ਕਦਮਾ ਦਰਜ ਨਹੀਂ ਹੈਗਾ ਸਾਰਿਆਂ ਦਾ ਜਿਹੜਾ ਹੈਗਾ ਕ੍ਰਿਮੀਨਲ ਰਿਕਾਰਡ ਕਲੀਨ ਹੈਗਾ ਇਹ ਵੀ ਇਹਨਾਂ ਦੀ ਸਾਰਿਆਂ ਦੀ ਛੂਟੀ ਹੈ ਜੀ ਇਹ ਵੀ 22 ਸਾਲ ਦੇ ਬੰਦੇ ਹੈਗੇ ਸਾਰੇ ਸਰਕਾਰ ਦਾ ਕਿਸੇ ਕੰਮ ਵੀ ਇਹਦੇ ਵਿੱਚ ਜਿਹੜੇ ਤਿੰਨ ਬੰਦੇ ਹੈਗੇ ਸਲੂਨ ਤੇ ਕੰਮ ਕਰਦੇ ਆ ਜਿਹੜਾ ਅਸ਼ਲੀ ਪਹਿਲਾਂ ਜੀਰਕਪੁਰ ਆਪਣੇ ਭਰਾ ਦੇ ਕੋਲ ਗਿਆ ਸੀਗਾ ਉਹ ਜਮੈਟੋ ਦਾ ਜਿਹੜਾ ਭਰਾ ਕੰਮ ਕਰਦਾ ਸੀਗਾ ਉਹਦੇ ਕੋਲ ਜਾ ਕੇ ਨੇ ਉੱਥੇ ਇੱਕ ਦੋ ਕੰਪਨੀਆਂ ਦੇ ਵਿੱਚ ਕੰਮ ਕੀਤਾ ਸੀਗਾ ਤੇ ਉੱਥੇ ਜਾ ਕੇ ਦੀ ਮੁਲਾਕਾਤ ਹਰਪੀਟ ਪੋਰ ਦੇ ਨਾਲ ਹੋਈ ਤੇ ਉੱਥੇ ਭਜਾ ਕੇ ਲਿਆ ਕੇ ਦਿਨ ਵਿਆਹ ਕਰਾਇਆ ਸੀਗਾ ਜੀ ਜਮਦਾਰੀ ਕੇਸ ਕੀ ਅਪਡੇਟ ਰਹੇਗੇ ਜੀ ਲੋਕ